ਉਹਨੇ ਕਹਿ ਕੇ ਫਰਜ਼ ਨਿਭਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ।
ਬਾਹਰ ਨਿਕਲ ਕੇ ਮਾਵਾਂ, ਭੈਣਾਂ, ਛੋਟੇ ਬੱਚੇ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ ਮਾਨ ਸਨਮਾਨ ਦੇ ਰਹੇ ਹੋ, ਸਿਰ ਮੱਥੇ। ਇਸ ਪਿਆਰ ਦੀ, ਐਸ ਫੁੱਲ ਦੀ ਕੋਈ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਹੈ। ਬਹੁਤ ਸਾਰੇ ਲੀਡਰ ਤਰਸਦੇ ਫਿਰਦੇ ਆ, ਸਾਨੂੰ ਪਬਲਿਕ ਫੁੱਲਾਂ ਦੇ ਹਾਰ ਪਾ ਦੇ, ਨਹੀਂ ਪਾਉਂਦੇ ਲੋਕ, ਕਿਉਂਕਿ ਉਹਨਾਂ ਨੇ ਲੋਕਾਂ ਨਾਲ ਧੋਖੇ ਕੀਤੇ ਆ। ਬਹੁਤ ਵਾਰੀ ਹਾਰ ਪਾਏ ਸੀ, ਫੁੱਲਾਂ ਦੇ ਹਾਰ ਪਾਏ ਸੀ, ਪੱਚੀ ਪੱਚੀ ਸਾਲ ਪਾਏ ਸੀ, ਤੀਹ ਤੀਹ ਸਾਲ ਉਹਨਾਂ ਦੇ ਫੁੱਲਾਂ ਦੇ ਹਾਰ ਪਾਏ ਸੀ, ਪਰ ਉਹਨਾਂ ਨੇ ਪਬਲਿਕ ਵੱਲ ਧਿਆਨ ਨਹੀਂ ਦਿੱਤਾ ਤੇ ਲੋਕਾਂ ਨੂੰ ਇੱਕ ਇਸਤੇਮਾਲ ਕਰਨ ਵਾਲੀ ਚੀਜ਼ ਸਮਝਿਆ। ਤੇ ਅੱਜ ਉਹ ਤਰਸਦੇ ਨੇ, ਸਾਡੇ ਫੁੱਲਾਂ ਦੇ ਹਾਰ ਪਾ ਦਿਓ, ਲੋਕ ਛਿੱਤਰਾਂ ਦੇ ਹਾਰ ਚੱਕੀ ਫਿਰਦੇ। ਸੋ ਅੱਜ ਮੈਂ ਤੁਹਾਡੇ ਕੋਲੇ ਆਇਆ। ਆ ਜਿਹੜੀ ਸੀਟ ਹੈ ਜਲੰਧਰ ਦੀ, ਜੇ ਅਸੀਂ ਜਿੱਤ ਜਾਈਏ ਤੇ ਜੇ ਹੋਰ ਜਿੱਤ ਜਾਣਾ, ਫਰਕ ਦੱਸ ਦਿੰਦਾ। ਇਹਦੇ ਨਾਲ ਨਾ ਤਾਂ ਸਰਕਾਰ ਟੁੱਟਦੀ ਹੈ, ਨਾ ਸਰਕਾਰ ਬਣਦੀ ਹੈ ਕਿਸੇ ਹੋਰ ਦੀ, ਪਰ ਇਹਦੇ ਨਾਲ ਤੁਹਾਡਾ ਜੇ ਜਿਤਾਓਗੇ ਤਾਂ ਤੁਹਾਡਾ ਸਰਕਾਰ 'ਚ ਹਿੱਸਾ ਪੈਂਦਾ ਹੈ, ਤੁਸੀਂ ਸਰਕਾਰ ਦੇ ਪਾਰਟਨਰ ਬਣੋਗੇ। ਤੇ ਫਿਰ ਜਦੋਂ ਅੱਜ ਭਗਤ ਜੀ, ਮਹਿੰਦਰ ਭਗਤ ਜੀ, ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ ਤੁਹਾਡੇ ਵੱਲੋਂ। ਤੁਸੀਂ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦਿਓ, ਉਸ ਤੋਂ ਅੱਗੇ ਮੰਤਰਾਲੇ ਵਾਲੀਆਂ ਪੌੜੀਆਂ ਚੜਾਉਣਾ ਕੰਮ ਮੇਰਾ, ਇਹ ਮੇਰਾ, ਕਿਉਂਕਿ ਜਦੋਂ ਇਹਨਾਂ ਕੋਲੇ ਕਲਮ ਮਿਲੂਗੀ, ਜਦੋਂ ਇਹਨਾਂ ਕੋਲੇ ਤੁਹਾਡੀਆਂ ਗਲੀਆਂ, ਨਾਲੀਆਂ, ਸੀਵਰੇਜ ਆ, ਤੁਹਾਡੇ ਜਿੰਨੇ ਵੀ ਲੋਕਲ ਮਸਲੇ ਨੇ ਉਹਨਾਂ ਨੂੰ ਹੱਲ ਕਰਾਉਣ ਦੀ ਕਲਮ ਮਿਲੂਗੀ, ਤਾਂ ਹੀ ਉਹ ਮਸਲੇ ਹੱਲ ਹੋਣਗੇ। ਸੋ ਮੈਂ ਤੁਹਾਡੇ ਕੋਲੇ ਆਇਆ। ਤੁਸੀਂ ਪਹਿਲਾਂ ਵੀ ਸਾਨੂੰ ਵੋਟਾਂ ਪਾਈਆਂ ਸੀ। ਤੁਸੀਂ ਦੋ ਸਾਲ ਪਹਿਲਾਂ, ਸਵਾ ਦੋ ਸਾਲ ਪਹਿਲਾਂ ਜਲੰਧਰ ਵੈਸਟ ਤੋਂ ਬੰਦਾ ਜਿਤਾਇਆ ਸੀ, ਪਰ ਹੁਣ ਮੈਂ ਕੀ ਕਰਾਂ ਯਾਰ, ਬੰਦੇ ਹੀ ਇਹੋ ਜਿਹਾ ਨਿਕਲਿਆ।
ਕੀ ਕਰੀਏ, ਮੈਂ ਕੀ ਕਰਾਂ? ਤੁਸੀਂ ਸਾਲ ਪਹਿਲਾਂ ਇੱਕ ਹੋਰ ਜਿਤਾਇਆ ਸੀ, ਉੱਥੇ ਪਾਰਲੀਮੈਂਟ 'ਚ ਭੇਜਿਆ, ਮੇਰੇ ਗਿੱਟੇ ਸੁੱਜ ਗਏ ਰੋਡ ਸ਼ੋਅ ਕਰਦੇ ਦੇ, ਉਹ ਵੀ ਬੰਦਾ ਇਹੋ ਜਿਹਾ ਨਿਕਲਿਆ। ਪਰ ਪ੍ਰਮਾਤਮਾ ਕਈ ਵਾਰੀ ਨਾ, ਪਰਮਾਤਮਾ ਕੀ ਕਰਦਾ, ਲੋਕਾਂ 'ਚ ਹੀ ਵਸਦਾ ਹੁੰਦਾ। ਪਰਮਾਤਮਾ ਕਈ ਵਾਰੀ ਕਹਿੰਦਾ ਯਾਰ ਦੋ ਗਲਤ ਬੰਦੇ ਮੈਥੋਂ ਕੁਰਸੀਆਂ ਤੇ ਬਹਿ ਗਏ, ਇਹਨਾਂ ਦੋਨਾਂ ਨੂੰ ਲਾਹੁੰਦੇ ਆ, ਇੱਕ ਤਾਂ ਵਿਹਲਾ ਹੋ ਗਿਆ, ਇੱਕ ਨੂੰ ਤੇਰਾਂ ਤਰੀਕ ਨੂੰ ਕਰ ਦਿਓ। ਬਸ ਇਲਜ਼ਾਮ ਲਾਈ ਜਾਂਦੇ ਆ, ਮੇਰੇ ਤੇ ਇਲਜ਼ਾਮ ਲਾਈ ਜਾਂਦੇ ਆ। ਉਹ ਤੇਰੀ, ਉਹ ਮੈਂ ਕਿਹਾ ਜੇ ਪੈਸੇ ਕਮਾਉਣੇ ਹੁੰਦੇ, ਆ ਕਾਂਗਰਸੀ ਵੀ ਬੈਠੇ ਸੀ ਅੱਜ, ਭਗਵੰਤ ਮਾਨ ਭਗਵੰਤ ਮਾਨ, ਹੋਰ ਕੋਈ ਗੱਲ ਹੀ ਨਹੀਂ ਇਹਨਾਂ ਕੋਲ। ਹੁਣ ਤਾਂ ਭਗਵੰਤ ਮਾਨ ਵੀ ਕਹਿਣਾ, ਇਕੱਲੇ ਹੀ ਭਗਵੰਤ ਕਹਿਣ ਲੱਗ ਗਏ ਬਸ, ਕਿਉਂਕਿ ਸੁਪਨੇ 'ਚ ਮੈਂ ਹੀ ਆਉਣਾ ਨਾ ਉਹਨਾਂ ਦੇ। ਉਹ ਜੇ ਮੈਂ ਪੈਸੇ ਕਮਾਉਣੇ ਹੁੰਦੇ ਤਾਂ ਮੈਨੂੰ ਪ੍ਰਮਾਤਮਾ ਨੇ ਕਲਾ ਦਿੱਤੀ ਸੀ, ਮੈਂ ਪੱਚੀ ਪੱਚੀ ਲੱਖ ਰੁਪਏ ਇੱਕ ਸ਼ੋਅ ਦਾ ਲੈਂਦਾ ਸੀ। ਬਾਹਰਲੇ ਮੁਲਕਾਂ 'ਚ ਮੈਂ ਸੱਤਰ ਸੱਤਰ ਲੱਖ ਰੁਪਏ ਅੱਜ ਤੋਂ ਵੀਹ ਸਾਲ ਪਹਿਲਾਂ ਲੈਂਦਾ ਸੀ ਇੱਕ ਸ਼ੋਅ ਦਾ। ਮੈਂ ਪੈਸੇ ਕਮਾਉਣੇ ਹੁੰਦੇ ਉਧਰੋਂ ਕਮਾ ਲੈਂਦਾ, ਮੈਂ ਲੋਕਾਂ ਦੇ ਪੈਸੇ ਖਾਣੇ ਵਾਸਤੇ ਇੱਧਰ ਇਸ ਕੰਮ 'ਚ ਆਇਆ। ਯਾਰ ਕਮਾਲ ਕਰਦੇ ਹੋ। ਉਹ ਜਿੱਦਾਂ ਇੱਕ ਰੁਪਏ ਦਾ ਇਲਜ਼ਾਮ ਲੱਗ ਗਿਆ, ਭਗਵੰਤ ਮਾਨ ਆਪ ਹੀ ਛੱਡ ਜੂਗਾ, ਤੁਸੀਂ ਫਿਕਰ ਨਾ ਕਰੋ। ਪਰ ਇਲਜ਼ਾਮ ਇਲਜ਼ਾਮ ਉਹ ਲਾਉਂਦੇ ਨੇ, ਇਲਜ਼ਾਮ ਉਹ ਲਾਉਂਦੇ ਨੇ ਜਿਨ੍ਹਾਂ ਦੇ ਬਾਪ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੇ ਆ ਪਾਕਿਸਤਾਨ ਵਾਲੇ ਪਾਸੇ। ਦੱਸੋ ਯਾਰ, ਉਹ ਅਸੀਂ ਤਾਂ ਠੀਕ ਕਰਨਾ ਆ, ਉਹ ਕੇਜਰੀਵਾਲ ਨੂੰ ਚੱਕ ਕੇ ਅੰਦਰ ਦੇਤਾ। ਇਲਜ਼ਾਮ ਕੀ ਹੈ? ਇੱਕ ਫਲਾਨੇ ਬੰਦੇ ਨੇ ਕਿਹਾ ਸੀ ਫਲਾਨੇ ਬੰਦੇ ਨੂੰ ਕਿ ਕੇਜਰੀਵਾਲ ਨੂੰ ਇੰਨੇ ਪੈਸੇ ਦੇ ਦੀਂ, ਕੋਈ ਸਬੂਤ ਨਹੀਂ। ਮੈਂ ਕਹਿ ਦਿੰਦਾ ਵੀ ਮੈਨੂੰ ਕਿਹਾ ਸੀ ਕਿਸੇ ਨੇ ਵੀ ਐਂ ਕਰਕੇ ਇਹਨੂੰ ਇੰਨੇ ਪੈਸੇ ਦੇ ਦੀਂ, ਇਹ ਸਬੂਤ ਬਣ ਗਿਆ? ਕੋਈ ਸਬੂਤ ਤਾਂ ਦੱਸੋ ਨਾ, ਬੋਲਣਾ ਹੀ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ, ਆ ਖੜਾ ਉਵੇਂ ਜਿਵੇਂ ਹੀ ਆ। ਜੇ ਕਰੋੜਾਂ ਰੁਪਈਆਂ ਦੇ ਘਪਲੇ ਕਰ ਲੈਂਦੇ, ਉਹ ਛੁਪਦੇ ਨਹੀਂ ਹੁੰਦੇ। ਕਹਿੰਦੇ ਚੰਨ ਚੜਿਆ, ਇਹ ਕਦੇ ਛੁਪਦੇ ਨਹੀਂ ਹੁੰਦੇ, ਇਹ ਲੱਗ ਜਾਂਦਾ ਪਤਾ। ਹੁਣ ਨੂੰ ਪਤਾ ਲੱਗ ਜਾਂਦਾ ਨਾ, ਮੇਰੇ ਤੇ ਇੱਕ ਰੁਪਈਏ ਦਾ ਇਲਜ਼ਾਮ ਨਹੀਂ, ਸਵਾ ਦੋ ਸਾਲ ਹੋ ਗਏ। ਹੈਗਾ ਭਾਈ ਜੀ? ਤੁਹਾਨੂੰ ਨੌਕਰੀਆਂ ਮਿਲੀਆਂ, ਤੁਹਾਨੂੰ ਨੌਕਰੀਆਂ ਮਿਲੀਆਂ, ਇੱਕ ਰੁਪਈਆ ਲੱਗਿਆ ਕਿਸੇ ਦਾ? ਕਿਸੇ ਦਾ ਇੱਕ ਰੁਪਈਆ ਲਾ ਕੋਈ ਨੌ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਨੇ। ਇੱਕ ਆ ਕੁੜੀਆਂ ਖੜੀਆਂ ਨੇ, ਆ ਦੇਖ ਲਓ, ਆ ਕੁੜੀਆਂ ਖੜੀਆਂ, ਇੱਕ ਰੁਪਈਆ ਲੱਗਿਆ ਹੋਵੇ? ਬਈ ਤੁਹਾਡੀਆਂ ਨੌਕਰੀਆਂ ਨੇ, ਤੁਹਾਨੂੰ ਦੇਣੀਆਂ ਨੇ। ਪਰ ਪੰਗਾ ਇਹ ਪੈ ਗਿਆ ਨਾ ਉਹਨਾਂ ਨੂੰ ਕਿ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ।
ਆਹੀ ਪੰਗਾ ਉਹਨਾਂ ਨੂੰ ਬਸ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨੇ ਆਪ ਤਾਂ ਖਾਣੇ ਨਹੀਂ, ਸਾਡੇ ਰਹਿਣ ਨਹੀਂ ਦੇਣੇ, ਇਸ ਕਰਕੇ ਇਕੱਠੇ ਹੋ ਕੇ ਇਹਨੂੰ ਲਾਹੀਏ ਕਿਵੇਂ ਨਾ ਕਿਵੇਂ। ਮੈਂ ਕਿਹਾ ਜਿੰਨਾ ਚਿਰ ਮੇਰੇ ਨਾਲ ਲੋਕ ਨੇ, ਮੈਨੂੰ ਕੋਈ ਖਤਰਾ ਨਹੀਂ, ਜਾ ਕੱਢੀ ਜਾਓ ਗਾਲਾਂ ਜਿੰਨੀ ਮਰਜ਼ੀ ਕੱਢੀ। ਵੀਰੋ, ਆ ਜਿਹੜੇ ਫੁੱਲ ਨੇ ਨਾ, ਇਹ ਇਹ ਕੋਈ ਪੁਰਾਣੇ ਜਨਮ ਦੇ ਪੁੰਨ ਨੇ ਜਿਹੜੇ ਪੈ ਰਹੇ ਨੇ। ਇਹਨਾਂ ਨੂੰ ਬੁਲਾ ਕੇ ਦਿਖਾਓ। ਕਾਂਗਰਸੀਆਂ ਨੇ ਇੰਨਾ ਇਕੱਠ ਕਰਨਾ ਹੋਵੇ, ਭਾਜਪਾ ਵਾਲਿਆਂ ਨੇ ਇੰਨਾ ਇਕੱਠ ਕਰਨਾ ਹੋਵੇ, ਦੋ ਲੱਖ ਦੀਆਂ ਜਲੇਬੀਆਂ ਲੱਗਦੀਆਂ, ਬਾਕੀ ਸਮਾਨ ਬਾਅਦ ਚ। ਇੱਥੇ ਲੋਕ ਹੱਥ ਲਾਉਣ ਨੂੰ ਤਰਸੀ ਜਾਂਦੇ। ਇਦੋਂ ਵੱਧ ਹੋਰ ਮੈਂ ਕੀ ਚਾਹੁੰਦਾ ਜੀ? ਇਦੋਂ ਵੱਡਾ ਮੇਰੇ ਕੋਲੇ ਕੋਈ ਖਜ਼ਾਨਾ ਆ ਜਾਊਗਾ? ਪਬਲਿਕ ਦੇ ਰੂਪ 'ਚ ਇੰਨਾ ਖਜ਼ਾਨਾ ਆ ਗਿਆ, ਮੈਂ ਪੈਸੇ ਕੀ ਕਰਨੇ ਨੇ ਜੀ? ਉਹੀ ਦੋ ਰੋਟੀਆਂ ਖਾਣੀਆਂ ਨੇ, ਉਨੀ ਕੁ ਜਗ੍ਹਾ ਤੇ ਸੌਣਾ। ਪਰ ਹਾਂ, ਇੰਨਾ ਕੁ ਮੈਂ ਕਹਿ ਦਿੰਦਾ, ਇਹ ਗੱਲ ਸਮਝ ਲੈਣ, ਇਹਨਾਂ ਦੇ ਜਿਹੜੇ ਕਮਾਏ ਹੋਏ ਨੇ ਪਹਾੜਾਂ ਪਹੂੜਾਂ 'ਚ, ਜੇ ਮਹਿਲ ਮੂਹਲ 'ਚ ਬਣਾਏ ਹੋਏ ਨੇ, ਉਹ ਸਾਰੇ ਕੱਢੂੰਗਾ ਮੈਂ, ਉਹ ਕੱਢ ਕੇ ਲੋਕਾਂ ਦੇ ਪਾਸੇ ਦੇਵਾਂਗਾ। ਤਾਈਓ ਸਾਰੇ ਇਕੱਠੇ ਨੇ, ਆਪਸ 'ਚ ਇਕੱਠੇ ਨੇ। ਬੀਜੇਪੀ ਤੇ ਕਾਂਗਰਸ ਇਕੱਠੇ ਹੋ ਕੇ ਲੜ ਰਹੀ ਹੈ। ਕਹਿੰਦੇ ਕੀ ਕਰਨਾ ਹੈ, ਕਿਵੇਂ ਕਰਨਾ ਹੈ? ਉਹ ਕਹਿੰਦੇ ਇਹ ਤਾਂ ਹਟਦਾ ਨਹੀਂ, ਇਹ ਤਾਂ ਫੇਰ ਆ ਗਿਆ ਮਹਿੰਦਰ ਭਗਤ ਨੂੰ ਲੈ ਕੇ। ਔਰ ਭਗਤ ਪਰਿਵਾਰ ਹੈ, ਸੱਚੀ ਮੁੱਚੀ ਭਗਤ ਪਰਿਵਾਰ ਹੈ। ਸੋ ਦਸ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਦਿਓ, ਦਸ ਤਰੀਕ ਨੂੰ। ਉਦੋਂ ਕਹਾ ਦੇਖੋ, ਵਾਅਦੇ ਜਿਹੜੇ ਹੁੰਦੇ ਨੇ ਨਾ, ਜਿਹੜੇ ਮੈਨੀਫੈਸਟੋ ਚ ਕਰਦੇ ਆ, ਉਹ ਪੰਜ ਸਾਲ ਵਾਸਤੇ ਹੁੰਦੇ ਨੇ ਕਿ ਪੰਜ ਸਾਲਾਂ ਚ ਅਸੀਂ ਆਹ ਕਰ ਦਾਂਗੇ। ਮੈਂ ਉਹ ਗਰੰਟੀਆਂ ਪੂਰੀਆਂ ਕਰਤੀਆਂ ਜਿਹੜੀਆਂ ਮੈਂ ਦਿੱਤੀਆਂ ਵੀ ਨਹੀਂ ਸੀ। ਸੋਲਾਂ ਟੋਲ ਪਲਾਜ਼ੇ ਬੰਦ ਕਰਤੇ, ਸੱਠ ਲੱਖ ਰੁਪਇਆ ਇੱਕ ਦਿਨ ਦਾ ਲੋਕਾਂ ਦਾ ਬਚਦਾ ਹੈ। ਤੇ ਟੋਲ ਪਲਾਜ਼ੇ ਲਾਏ ਕਿਹਨੇ ਸੀ? ਪ੍ਰਤਾਪ ਸਿੰਘ ਬਾਜਵੇ ਨੇ। ਉਹ ਉਹ ਅੱਜ ਵੋਟਾਂ ਮੰਗਣ ਆ ਰਿਹਾ ਇੱਥੇ। ਉਹ ਉਹ ਸੈਂਟਰ ਦਾ, ਉਹ ਵੀ ਹੋ ਜਾਊਗਾ ਸੈਂਟਰ ਦਾ। ਜਿਹੜੇ ਸਟੇਟ ਲੈਵਲ ਦੇ ਜਿਨ੍ਹਾਂ ਨੇ ਆਪਣੇ ਐਗਰੀਮੈਂਟ ਬਰੀਚ ਕਰਤੇ, ਉਹ ਸਾਰੇ ਬੰਦ ਕਰ, ਸੋਲਾਂ ਕਰਤੇ। ਸੋ ਇਸ ਕਰਕੇ ਅੱਛਾ, ਵਿਧਾਇਕਾਂ ਦੀ ਪੈਨਸ਼ਨ ਘਟਾਈ ਮੈਂ। ਹਰੇਕ ਵਾਰੀ ਚੁਣੇ ਜਾਂਦੇ ਨੇ, ਨਵੀਂ ਪੈਨਸ਼ਨ। ਮਤਲਬ ਜੇ ਪੰਜ ਵਾਰੀ ਚੁਣੇ ਗਏ ਤਾਂ ਤੁਹਾਡੀ ਘੱਟੋ ਘੱਟ ਸਾਢੇ ਤਿੰਨ ਲੱਖ ਰੁਪਇਆ ਪੈਨਸ਼ਨ, ਪੰਜਾਹ ਹਜ਼ਾਰ, ਸੱਠ ਹਜ਼ਾਰ ਰੁਪਇਆ ਇੱਕ ਵਾਰੀ ਦਾ। ਕਿਉਂ ਬਈ? ਮੁਲਾਜ਼ਮਾਂ ਨੂੰ ਤਾਂ ਇੱਕ ਪੈਨਸ਼ਨ ਮਿਲਦੀ ਹੈ ਚਾਲੀ ਸਾਲ ਨੌਕਰੀ ਕਰਕੇ, ਤੇ ਤੁਸੀਂ ਦੋ ਸਾਲ ਐਮਐਲਏ ਰਹਿ ਗਏ ਤੇ ਸੱਤਰ ਹਜ਼ਾਰ, ਫਿਰ ਅਗਲੀ ਵਾਰ ਰਹਿ ਗਏ ਤਾਂ ਫਿਰ ਸੱਤਰ ਹਜ਼ਾਰ ਹੋਰ, ਫਿਰ ਅਗਲੀ ਵਾਰ ਰਹਿ ਗਏ। ਮੈਂ ਕਿਹਾ ਇੱਕ ਲੈਣੀ ਹੈ ਲਓ, ਨਹੀਂ ਜਾਓ। ਕਹਿੰਦੇ ਠੀਕ ਹੈ ਜੀ, ਧੰਨਵਾਦ ਜੀ। ਬਿਜਲੀ ਛੇ ਸੌ ਯੂਨਿਟ ਫ੍ਰੀ ਆਉਂਦੀ ਹੈ, ਨੌਕਰੀਆਂ ਮਿਲ ਰਹੀਆਂ ਨੇ, ਪੜ੍ਹੋ, ਬੱਚਿਆਂ ਨੂੰ ਕਹੋ ਪੜ੍ਹੋ, ਨੰਬਰ ਲਓ, ਨੌਕਰੀ ਦੀ ਅਰਜ਼ੀ ਤੁਹਾਡੇ ਘਰੇ, ਤੁਹਾਡੇ ਐਪਲੀਕੇਸ਼ਨ, ਤੁਹਾਡੇ ਚਿੱਠੀ ਘਰੇ ਆਊਗੀ, ਭਾਈ ਤੂੰ ਐਸਡੀਓ ਲੱਗ ਗਿਆ, ਭਾਈ ਤੂੰ ਪਟਵਾਰੀ ਲੱਗ ਗਿਆ, ਚਲਾ ਜਾ ਬਾਹਰ।
ਸਰ, ਸਾਡੇ ਕੁੜੀ ਲੱਗੀ ਆ ਪਟਵਾਰੀ, ਪਟਿਆਲੇ ਤੋਂ ਅਹਿਮਦਗੜ੍ਹ ਆਈ ਹੈ, ਪੈਂਹਠ ਪਰਸੈਂਟ ਪੈਸੇ ਮਿਲਿਆ।
ਹਾਂ, ਕੋਈ ਪੈਸਾ ਨਹੀਂ ਲੱਗਦਾ।
ਰਿਸ਼ਤੇਦਾਰ ਦੀ ਕੁੜੀ ਅਹਿਮਦਗੜ੍ਹ ਪਟਵਾਰੀ ਪ੍ਰੈਜ਼ੀਡੈਂਟ ਲੱਗੀ ਹੈ।
ਹਾਂਜੀ, ਕੁੜੀਆਂ ਪਟਵਾਰੀ ਲੱਗੀਆਂ, ਜੱਜ ਲੱਗੀਆਂ ਸਾਡੀਆਂ ਧੀਆਂ।
ਆਮ ਆਦਮੀ ਪਾਰਟੀ ਜਿੰਦਾਬਾਦ।
ਸੋ ਇਹਨਾਂ ਤੇ ਇਹਨਾਂ ਤੇ ਕੋਈ ਯਕੀਨ ਨਾ ਕਰਿਓ, ਇਹ ਆਉਣਗੇ ਤੁਹਾਡੇ ਕੋਲੇ, ਕੋਈ ਫਾਇਦਾ ਨਹੀਂ।
ਪਾਰਟੀ
ਜੇ ਜਿੱਤ ਵੀ ਜਾਣਗੇ ਕੀ ਕਰ ਲੈਣਗੇ? ਕੰਮ ਤਾਂ ਮੈਂ ਕਰਨੇ ਨੇ। ਸਰਕਾਰ ਤਾਂ ਆਪਣੇ ਕੋਲੇ ਆ ਪੌਣੇ ਤਿੰਨ ਸਾਲ, ਤੇ ਅਗਲੇ ਪੰਜ ਸਾਲ ਵੀ ਆਪਣੇ ਕੋਲੇ ਹੀ ਹੈ।
ਮਾਨ ਸਾਹਿਬ ਜਿੱਤਣਗੇ ਕਿਉਂ? ਜਿੱਤਣ ਹੀ ਨਹੀਂ ਦੇਣੇ।
ਹਾਂ, ਜਿੱਤਣੇ ਨਹੀਂ ਦੇਣੇ। ਸੋ ਇਕੱਠੇ ਹੋ, ਏਕਾ ਰੱਖੋ। ਪੰਜਵੇਂ ਨੰਬਰ ਤੇ ਬਟਨ ਹੈ, ਪਰ ਆਉਣਾ ਪਹਿਲੇ ਨੰਬਰ ਤੇ ਹੈ। ਮਸ਼ੀਨ 'ਚ ਪੰਜਵੇਂ ਨੰਬਰ ਤੇ ਹੈ, ਆਉਣਾ ਪਹਿਲੇ ਨੰਬਰ ਤੇ। ਸੋ ਇਸ ਕਰਕੇ ਪਹਿਲਾਂ ਵਾਲਾ ਰਿਜ਼ਲਟ ਦਿਓ, ਇਹਨਾਂ ਦੋਨਾਂ ਨੂੰ ਵਿਹਲੇ ਕਰੋ। ਇਹ ਕਹਿੰਦਾ ਅਸਲ 'ਚ ਨਾ ਅੱਜ ਸਾਡੇ ਵਾਲੀ ਪਾਰਟੀ ਇਮਾਨਦਾਰ ਹੈ, ਅਸੀਂ ਖਾਣ ਨਹੀਂ ਦਿੰਦੇ ਪੈਸੇ। ਅਸੀਂ ਉਹਨਾਂ ਨੂੰ ਕਿਹਾ ਵੀ ਤੂੰ ਇਹ ਨਹੀਂ ਕਰ ਸਕਦਾ, ਕਹਿੰਦੇ ਫਿਰ ਮੈਂ ਬੀਜੇਪੀ 'ਚ ਜਾਣਾ। ਅਸੀਂ ਕਿਹਾ ਫਿਰ ਦੁਬਾਰੇ ਲੜ ਕੇ ਦੇਖ ਲਾ, ਦੁਬਾਰੇ ਇਲੈਕਸ਼ਨ ਲੜ ਕੇ ਦੇਖ ਲਾ, ਤੈਨੂੰ ਲੱਗ ਜੂਗਾ ਪਤਾ ਚਾਂਦੀ ਕਿਹੜੇ ਭਾਅ ਵਿਕਦੀ ਹੈ, ਤੂੰ ਜਿੱਤਿਆ ਸੀ ਜਾਂ ਪਾਰਟੀ ਜਿੱਤੀ ਸੀ, ਦੁਬਾਰੇ ਲੜ ਕੇ ਦੇਖ ਲਾ।
ਪਾਰਟੀ ਜਿੱਤੀ ਸੀ,
ਪਾਰਟੀ ਜਿੱਤੀ। ਆ ਖੜੀਆਂ ਮਾਵਾਂ ਭੈਣਾਂ। ਸੋ ਵੀਰੋ, ਇਹਨਾਂ ਤੇ ਕੋਈ ਯਕੀਨ ਨਾ ਕਰੋ। ਪ੍ਰੈਸ ਕਾਨਫਰੰਸ ਕਰਨ ਬਹਿ ਜਾਂਦੇ ਆ, ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ, ਤਰਕੀ ਕੱਢੀ ਜਾਣ, ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿੰਨੇ ਚਿਰ ਤੁਸੀਂ ਨਾਲ ਹੋ। ਔਰ ਗਾਲਾਂ ਉਹ ਕੱਢਦੇ ਆ ਜਿਨ੍ਹਾਂ ਦਾ ਕੰਮ ਨਹੀਂ ਬਣਿਆ, ਜਿਹੜੇ ਮੁੱਖ ਮੰਤਰੀ ਵਾਲੀਆਂ ਪਜਾਮੀਆਂ ਸਮਾ ਬੈਠੇ ਸੀ ਪਰ ਐਂ ਰਹਿ ਗਈਆਂ, ਉਹ ਕੱਢਦੇ। ਉਹ ਰਾਤ ਦੇ ਗਿਆਰਾਂ ਵਜੇ ਤੱਕ ਕੰਮ ਨਹੀਂ ਕਰ ਸਕਦੇ। ਮੈਂ ਰਾਤ ਦੇ ਗਿਆਰਾਂ ਵਜੇ ਤੱਕ ਲੋਕਾਂ 'ਚ ਹੁੰਨਾ, ਰਾਤ ਦੇ ਗਿਆਰਾਂ ਵਜੇ ਤੱਕ। ਉਹ ਨਹੀਂ, ਉਹ ਤਾਂ ਕਹਿੰਦੇ ਟੈਂਪਰੇਚਰ ਪੁੱਛ ਕੇ ਬਾਹਰ ਜਾਂਦੇ ਆ। How much is the temperature sir? thirty-nine degree. Oh my God, too hot. ਦੱਸਿਓ ਜਦੋਂ ਤੀਹ ਡਿਗਰੀ ਹੋ ਗਿਆ, ਚੱਲਾਂਗੇ ਪੰਜਾਬ ਬਚਾਉਣ, ਜਲੰਧਰ ਬਚਾਉਣ ਚੱਲਾਂਗੇ। ਇਹ ਤੀਹ ਡਿਗਰੀ ਟੈਂਪਰੇਚਰ ਪੁੱਛ ਕੇ ਜਾਂਦੇ ਆ। ਓਨੇ ਚਿਰ ਚ ਮੈਂ ਅੱਧਾ ਹਲਕਾ ਕੱਢ ਦੇਣਾ, ਭਾਰਗੋ ਕੈਂਪ, ਬਸਤੀ ਸ਼ੇਖ, ਬਸਤੀ ਦਾਨਿਸ਼ਮੰਦਾਂ, ਤੇਈ ਨੰਬਰ ਵਾਰਡ, ਇੱਕੀ ਨੰਬਰ ਵਾਰਡ, ਮੈਂ ਰੋਜ਼ ਕੱਢ ਅਵਤਾਰ ਨਗਰ, ਸੰਤ ਕਬੀਰ ਨਗਰ, ਅਵਤਾਰ ਨਗਰ, ਮਾਡਲ ਹਾਊਸ, ਕਿਸ਼ੋਰੀ ਮਹੱਲਾ, ਮੈਂ ਸਾਰੇ ਜਾਣਦਾ। ਮੈਂ ਨਿਕਲੇ ਹੀ ਮਹੱਲਿਆਂ ਚੋਂ ਆ। ਇਹਨਾਂ ਨੂੰ ਕੀ ਪਤਾ ਮਹੱਲੇ ਕੀ ਹੁੰਦੇ ਨੇ। ਡੇਢ ਡੇਢ ਕਰੋੜ ਦੀਆਂ ਗੱਡੀਆਂ ਲਈ ਫਿਰਦੇ ਨੇ ਇਹ। ਇਹ ਗੱਡੀ 'ਚ ਵੀ ਸੌਂਦੇ ਨੇ। ਗੱਡੀ ਇਹੋ ਜਿਹੀ ਨਹੀਂ ਚਾਹੀਦੀ ਵੀ ਸੀਟ ਤੇ ਬਹਿ ਜਾ, ਨਾ ਨਾ ਨਾ, ਗੱਡੀ ਦੇ ਵਿੱਚ ਵੀ ਬੈੱਡ ਬਣੇ, ਇੰਨਾ ਆਰਾਮ ਚਾਹੀਦਾ। ਇਹ ਕੰਮ ਕਿਹੜਾ ਕਰਦੇ ਹੋ ਵੀ ਇੰਨਾ ਆਰਾਮ ਚਾਹੀਦਾ?
ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਇਸ ਵਾਰ ਦਸ ਤਰੀਕ ਨੂੰ ਵੋਟਾਂ ਪੈਣਗੀਆਂ, ਤੇਰਾਂ ਨੂੰ ਰਿਜ਼ਲਟ ਆਊਗਾ। ਬਸ ਜਿੱਥੇ ਜਿੱਥੇ ਵੀ ਹੈਗੇ ਹੋ, ਆਪਣੇ ਦੋਸਤਾਂ ਮਿੱਤਰਾਂ ਨੂੰ, ਸਾਰੇ ਗੁਆਂਢੀਆਂ ਨੂੰ, ਸਾਰਿਆਂ ਨੂੰ ਦੱਸ ਦਿਓ। ਭਗਵਾਨ ਸਾਡਾ ਬਿਜਲੀ ਬਿੱਲ ਜ਼ੀਰੋ, ਭਗਵੰਤ ਮਾਨ ਸਾਡਾ ਹੀਰੋ। ਅੱਛਾ, ਆ ਦੱਸ ਦਿਓ ਭਾਈ ਮੀਡੀਆ ਵਾਲਿਓ, ਇੱਧਰ ਵੀ ਲਾ ਲਿਆ ਕਰੋ ਕੈਮਰੇ ਕਦੇ। ਆ ਲੋਕ ਕਹਿੰਦੇ ਨੇ, ਮੈਂ ਨਹੀਂ ਕਹਿੰਦਾ। ਹਾਂਜੀ ਪੁੱਤਰ ਜੀ, ਵਾਹ ਵਾਹ, ਪੜਿਆ ਕਰੋ ਪੁੱਤ, ਫਿਰ ਅਫਸਰ ਬਣਨਾ ਬਹੁਤ ਵੱਡਾ, ਠੀਕ ਹੈ ਨਾ? ਸੋ ਇੰਨੇ ਬੱਚਿਆਂ ਸਮੇਤ, ਪਰਿਵਾਰਾਂ ਸਮੇਤ ਇੱਥੇ ਪਹੁੰਚੇ ਹੋ, ਦੋਨੇ ਹੱਥ ਉੱਪਰ ਕਰਕੇ ਦੋ ਨਾਰੇ ਲਾ ਦਿਓ, ਮੈਨੂੰ ਥੋੜਾ ਜਿਹਾ ਸਕੂਨ ਹੋ ਜੂ ਕਿ ਹਾਂ ਪੰਜਾਬ ਲਈ ਕੋਈ ਕੰਮ ਕਰਕੇ ਆਇਆ। ਕਿਉਂਕਿ ਜਿੰਨਾ ਚਿਰ ਮੈਂ ਪੰਜਾਬ ਦੇ ਲੋਕਾਂ ਲਈ ਕੋਈ ਕੰਮ ਨਾ ਕਰਾਂ, ਜਿੰਨਾ ਚਿਰ ਮੈਂ ਪੰਜਾਬ ਦੇ ਲੋਕਾਂ ਵਾਸਤੇ ਕੋਈ ਆਪਣਾ ਸੁਨੇਹਾ ਨਾ ਦੇਵਾਂ, ਮੈਨੂੰ ਨੀਂਦ ਨਹੀਂ ਆਉਂਦੀ ਕਿ ਅੱਜ ਮੈਂ ਪੰਜਾਬ ਦੇ ਕੰਮ ਆਇਆ ਜਾਂ ਨਾ। ਤੇ ਤੜਕੇ ਉੱਠ ਕੇ ਸਭ ਤੋਂ ਪਹਿਲਾਂ ਅਰਦਾਸ ਇਹ ਕਰਦੀ ਹਾਂ, ਪਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਸੇਵਾ ਕਰਨ ਵਾਸਤੇ, ਦਿਲ ਪੰਜਾਬ ਵਾਸਤੇ ਧੜਕਦਾ। ਸੋ ਜਸਟ ਬਲੀਵ ਮੀ, ਮੇਰੇ ਤੇ ਯਕੀਨ ਰੱਖਿਓ, ਆਹੀ ਜਿਹੜਾ ਕਰ ਰੱਖਿਆ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ। ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ। ਇੱਕ ਮਿੰਟ ਲਈ ਭਗਤ ਜੀ, ਭਗਤ ਜੀ ਤੁਹਾਡਾ ਧੰਨਵਾਦ।
ਬਹੁਤ ਹੀ ਸਤਿਕਾਰਯੋਗ ਪੰਜਾਬ ਦੀ ਜਨਤਾ ਦੇ ਦਿਲਾਂ ਦੀ ਧੜਕਨ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਅੱਜ ਸਾਰੀ ਜਨਤਾ ਤੁਹਾਨੂੰ ਪੰਜਾਬ ਦੀ ਬਹੁਤ ਪਿਆਰ ਕਰਦੀ ਹੈ। ਮਾਨ ਸਾਹਿਬ, ਅੱਜ ਚਾਰ ਸਵੇਰੇ ਇਤਨਾ ਵੱਡਾ ਜਨ ਸੈਲਾਬ, ਇਤਨਾ ਵੱਡਾ ਜਨ ਸਮੂਹ ਇਸ ਗੱਲ ਦਾ ਸਬੂਤ ਹੈ ਕਿ ਤੁਹਾਡੇ ਕੀਤੇ ਜਾ ਰਹੇ ਕੰਮਾਂ ਦੀ ਸਾਰੇ ਪਾਸੇ ਸ਼ਲਾਘਾ ਹੋ ਰਹੀ ਹੈ। ਸੋ ਮੈਂ ਵੀ ਸਾਰੀ ਸੰਗਤਾਂ ਨੂੰ, ਆਪਣੇ ਵੀਰਾਂ ਭੈਣਾਂ ਨੂੰ ਬੇਨਤੀ ਕਰਦਾ ਹਾਂ ਕਿ ਗਿਆਰਾਂ ਜੁਲਾਈ ਨੂੰ ਇੱਕ ਇੱਕ ਵੋਟ ਜੋ ਹੈ ਝਾੜੂ ਦਾ ਨਿਸ਼ਾਨ ਦਾ ਬਟਨ ਦਬਾ ਕੇ ਆਮ ਆਦਮੀ ਪਾਰਟੀ ਨੂੰ ਪਾਓ, ਤਾਂ ਕਿ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਪਹਿਲੇ ਵਾਂਗ ਕੰਮ ਕਰਾਉਂਦੇ ਰਹੀਏ। ਇੱਕ ਵਾਰੀ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਨਕਲਾਬ ਜਿੰਦਾਬਾਦ।
ਮਿਊਜ਼ਿਕ ਮਿਊਜ਼ਿਕ ਲਾ ਦੇ ਮਿਊਜ਼ਿਕ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ। ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਵੈਰ ਨਹੀਂ। ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀ ਏ। ਉੱਠ ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ। ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਵੈਰ ਨਹੀਂ। ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।